ਸਾਰਿਆਂ ਨੂੰ ਇਹ ਅਪੀਲ ਕਰਦਾ, ਮਈਆ ਸਰਕਾਰ ਦਾ ਮੇਲਾ ਚੱਲ ਰਿਹਾ, ਬੜਾ ਸੋਹਣਾ ਚੱਲ ਰਿਹਾ। ਇਹ ਰਾਜਨੀਤਿਕ ਪਾਰਟੀਆਂ ਵਾਸਤੇ ਕੋਈ ਟਾਈਮ ਨਹੀਂ ਹੈਗਾ। ਇਹ ਮਈਆ ਦਰਬਾਰ ਆ ਤੇ ਮਈਆ ਦਾ ਹੀ ਗੁਣਗਾਨ ਹੋਣਾ। ਮੈਂ ਸਾਰਿਆਂ ਨੂੰ ਇਹ ਅਪੀਲ ਕਰਦਾ ਵੀ ਕੋਈ ਵੀ ਆਪਣੀ ਰਾਜਨੀਤੀ ਇੱਥੇ ਨਾ ਕੇ ਕਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਅੱਜ ਤੁਹਾਡੇ ਨਾਲ ਹਲਕਾ ਫਿਲੌਰ ਦੀ ਇੱਕ ਬੜੀ ਅਹਿਮ ਘਟਨਾ ਜਿਹੜੀ ਆ ਉਹ ਸਾਂਝੀ ਕਰਨ ਜਾ ਰਹੇ ਹਾਂ, ਕਿਉਂਕਿ ਹਲਕਾ ਫਿਲੌਰ ਦੇ ਵਿੱਚ ਜਿਹੜੇ ਸਿਆਸੀ ਹਾਲਾਤ ਆਪਾਂ ਕਹਿ ਸਕਦੇ ਹਾਂ, ਪਿਛਲੇ ਅਰਸੇ ਦੌਰਾਨ ਬਹੁਤ ਸਾਰੇ ਇਹੋ ਜਿਹੀਆਂ ਘਟਨਾਵਾਂ ਜਾਂ ਵਾਕਿਆਤ ਵਾਪਰੇ ਹੈਗੇ ਆ, ਪਰ ਸਿਆਸੀ ਲੋਕਾਂ ਵੱਲੋਂ ਉਹਨਾਂ ਤੇ ਕੋਈ ਪ੍ਰਤੀਕਰਮ ਜਿਹੜਾ ਸਾਹਮਣੇ ਨਹੀਂ ਆਉਂਦਾ। ਜੇਕਰ ਗੱਲ ਕਰੀਏ ਪਿਛਲੇ ਦਿਨੀ ਇੱਕ ਸਕੂਲਾਂ ਦੇ ਵਿੱਚ ਨਸ਼ੇ, ਜਿਹੜੇ ਪ੍ਰਾਇਮਰੀ ਸਕੂਲ ਦੇ ਵਿੱਚ ਨਸ਼ਿਆਂ ਦਾ ਜਿਹੜਾ ਮਾਮਲਾ ਸਾਹਮਣੇ ਆਇਆ ਸੀਗਾ, ਤੇ ਉਹਦੇ ਵਿੱਚ ਵੀ ਇੱਕ ਪਾਰਟੀ ਛੱਡ ਕੇ ਕਿਸੇ ਵੀ ਜਾਂ ਸੱਤਾਧਾਰੀ ਧਿਰ ਜਾਂ ਆਪਾਂ ਕਹਿ ਦਈਏ ਵਿਰੋਧੀ ਧਿਰ ਦੇ ਵੀ ਜਿਹੜੇ ਨੇਤਾ ਹੈਗੇ ਆ ਜਾਂ ਪਾਰਟੀ ਹੈਗੀ ਆ, ਕਿਸੇ ਦਾ ਪ੍ਰਤੀਕਰਮ ਸਾਹਮਣੇ ਨਹੀਂ ਆਇਆ। ਬੀਤੇ ਦਿਨੀ ਮਈਆ ਭਗਵਾਨ ਦਾ ਮੇਲਾ, ਜੋ ਕਿ ਪੰਜਾਬ ਦਾ ਬਹੁਤ ਹੀ ਇੱਕ ਮਸ਼ਹੂਰ ਤੇ ਪ੍ਰਸਿੱਧ ਮੇਲਾ ਹੈਗਾ, ਉੱਥੇ ਪੰਜਾਬ ਪੁਲਿਸ ਜਿਨ੍ਹਾਂ ਦੀ ਜ਼ਿੰਮੇਵਾਰੀ ਹੁੰਦੀ ਆ ਸ਼ਾਂਤੀ ਬਹਾਲੀ ਕਰਨੀ ਔਰ ਸੁਰੱਖਿਆ ਦੇ ਪ੍ਰਬੰਧ ਕਰਨੇ, ਪਰ ਉਸ ਮੇਲੇ ਦੇ ਵਿੱਚ ਜਿਹੜੇ ਐਸਐਚਓ ਫਿਲੌਰ ਆ ਉਹਨਾਂ ਵੱਲੋਂ ਪ੍ਰਬੰਧਕਾਂ ਜਿਹੜੇ ਹੈਗੇ ਆ ਉਹਨਾਂ ਦੀ ਆਗਿਆ ਤੋਂ ਬਗੈਰ ਹੀ ਮਾਈਕ ਤੇ ਆ ਕੇ ਇੱਕ ਜਿਹੜਾ ਲੋਕ ਇਨਸਾਫ ਮੰਚ ਦੇ ਬੁਲਾਰੇ ਹੈਗੇ ਆ ਉਹਨਾਂ ਨੂੰ ਮਾਈਕ ਤੇ ਜਿਹੜਾ ਬੋਲਣ ਤੋਂ ਜਿਹੜਾ ਰੋਕਣ ਦੀ ਕੋਸ਼ਿਸ਼ ਕੀਤੀ ਗਈ ਹੈਗੀ ਆ। ਸੋ ਜਿਹੜਾ ਪੰਜਾਬ ਪੁਲਿਸ ਹੈਗੀ ਆ ਜਾਂ ਪੁਲਿਸ ਦਾ ਜਿਹੜਾ ਭਾਰਤੀ ਸੰਵਿਧਾਨ ਦੇ ਅਨੁਸਾਰ ਜਿਹੜਾ ਪੰਜਾਬ ਪੁਲਿਸ ਦਾ ਕੰਮ ਆ ਉਹ ਹੁੰਦਾ ਆ ਪ੍ਰਸ਼ਾਸਨ ਨੂੰ ਆਪਣੇ ਸੁਰੱਖਿਆ ਦੇ ਪ੍ਰਬੰਧ ਕਰਨੇ, ਸ਼ਾਂਤੀ ਦੀ ਬਹਾਲੀ ਰੱਖਣੀ। ਪਰ ਉੱਥੇ ਜੋ ਆਪਣੇ ਅਧਿਕਾਰਾਂ ਤੋਂ ਬਾਹਰ ਜਾ ਕੇ ਪੰਜਾਬ ਪੁਲਿਸ ਵੱਲੋਂ ਮਾਈਕ ਤੇ ਜਾ ਕੇ, ਜੋ ਕਿ ਪ੍ਰਬੰਧਕਾਂ ਦੀ ਆਗਿਆ ਤੋਂ ਬਗੈਰ ਜਾ ਕੇ ਮਾਈਕ ਤੇ ਜਾ ਕੇ ਕਿਸੇ ਵੀ ਧਿਰ ਨੂੰ ਰੋਕਣਾ, ਇਹ ਉਹਨਾਂ ਦਾ ਜਿਹੜਾ ਸੰਵਿਧਾਨਕ ਹੱਕ ਹੈ ਜਾਂ ਉਹਨਾਂ ਦੀ ਸੁਤੰਤਰਤਾ ਹੈ, ਉਹਦੇ ਤੇ ਸਿੱਧਾ ਹਮਲਾ ਹੈ। ਸਿਆਸੀ ਧਿਰਾਂ ਹੈਗੀਆਂ ਜਾਂ ਸਮਾਜਿਕ ਜਥੇਬੰਦੀਆਂ ਹੈਗੀਆਂ ਜਾਂ ਸੰਘਰਸ਼ ਦੇ ਰਾਹ ਜਿਹੜੇ ਚੱਲਦੀਆਂ ਜਥੇਬੰਦੀਆਂ ਹੈਗੀਆਂ, ਇਸ ਚੀਜ਼ ਦਾ ਜ਼ਰੂਰ ਨੋਟਿਸ ਲੈਣਾ ਚਾਹੀਦਾ ਹੈ, ਕਿਉਂਕਿ ਜਿਹੜਾ ਸ਼ਾਸਨ ਆ ਉਹ ਸੰਵਿਧਾਨ ਜਾਂ ਕਾਨੂੰਨ ਦੇ ਅਨੁਸਾਰ ਹੀ ਚੱਲਣਾ ਚਾਹੀਦਾ ਹੈ। ਕਿਉਂਕਿ ਕਿਸੇ ਸਮਾਗਮ ਨੂੰ ਕਰਵਾਉਣਾ, ਕਿਵੇਂ ਚਲਾਉਣਾ, ਕਿਸੇ ਬੁਲਾਰੇ ਨੂੰ ਬੁਲਾਉਣਾ, ਕਿਸੇ ਕਲਾਕਾਰ ਨੂੰ ਬੁਲਾਉਣਾ, ਇਹ ਜਿਹੜਾ ਪ੍ਰਬੰਧ ਕਰਨ ਦੀ ਜ਼ਿੰਮੇਵਾਰੀ ਪ੍ਰਬੰਧਕਾਂ ਦੀ ਹੁੰਦੀ ਆ, ਉਸ ਟਰਸਟ ਦੀ ਹੁੰਦੀ ਆ ਜਿਹੜਾ ਸਮਾਗਮ ਕਰਵਾ ਰਿਹਾ ਹੈਗਾ, ਨਾ ਕਿ ਪੰਜਾਬ ਪੁਲਿਸ ਦੀ। ਇਹ ਆਪਣੇ ਆਪ ਵਿੱਚ ਇੱਕ ਬਹੁਤ ਹੀ ਆਪਾਂ ਕਹਿ ਸਕਦੇ ਹਾਂ ਵੱਖਰੀ ਕਿਸਮ ਦੀ ਜਿਹੜੀ ਇਹ ਘਟਨਾ ਸਾਹਮਣੇ ਆਈ ਆ, ਜਿਹਦੇ ਪ੍ਰਤੀਕਰਮ ਵਜੋਂ ਬਹੁਤ ਸਾਰੀਆਂ ਜਿਹੜੀਆਂ ਸੰਸਥਾਵਾਂ ਆ, ਚਲੋ ਉਹਨਾਂ ਵੱਲੋਂ ਵੀ ਜਿਹੜਾ ਇਹਦਾ ਵਿਰੋਧ ਵੀ ਦਰਜ ਕਰਵਾਇਆ ਗਿਆ ਹੈਗਾ। ਲੋਕ ਇਨਸਾਫ ਮੰਚ ਵੱਲੋਂ ਵੀ ਇਸ ਚੀਜ਼ ਦਾ ਜਦੋਂ ਵੱਡੇ ਪੱਧਰ ਤੇ ਆਪਾਂ ਕਹਿ ਸਕਦੇ ਹਾਂ ਜਦੋਂ ਉਹਨਾਂ ਨੇ ਕੋਈ ਇਸ ਗੱਲ ਨੂੰ ਚੱਕਿਆ ਤਾਂ ਉਹ ਸੰਬੰਧਿਤ ਜਿਹੜਾ ਐਸਐਚਓ ਸਾਹਿਬ ਆ, ਉਹਨਾਂ ਵੱਲੋਂ ਵੀ ਭਾਵੇਂ ਮਾਫੀ ਵੀ ਜਿਹੜੀ ਮੰਗ ਕੇ ਉਹਦੀ ਜਿਹੜੀ ਵੀਡੀਓ ਵੀ ਆ, ਉਹ ਵੀ ਆਪਾਂ ਦੇਖ ਸਕਦੇ ਹਾਂ ਸੋਸ਼ਲ ਮੀਡੀਆ ਤੇ ਉਹ ਉਹ ਪਾਈ ਜਾ ਚੁੱਕੀ ਹੈਗੀ ਆ। ਪਰ ਲੋਕ ਇਨਸਾਫ ਮੰਚ ਵੱਲੋਂ ਇਹਦਾ ਜਿਹੜਾ ਇੱਕ ਕੰਪਲੇਂਟ ਆ, ਉਹ ਐਸਐਸਪੀ ਦਿਹਾਤੀ ਜਲੰਧਰ ਹੋਣਾਂ ਨੂੰ ਵੀ ਦਿੱਤੀ ਗਈ ਹੈਗੀ ਆ। ਪਰ ਇਹ ਜਿਹੜੀ ਘਟਨਾ ਵਾਪਰੀ ਹੋਆ, ਪੰਜਾਬ ਪੁਲਿਸ ਜਿਹਦਾ ਕੰਮ ਸੁਰੱਖਿਆ ਪ੍ਰਦਾਨ ਕਰਨਾ ਜਾਂ ਸ਼ਾਂਤੀ ਦੀ ਬਹਾਲੀ ਕਰਨਾ ਆ, ਉਹਨੇ ਕਿਉਂ ਦਖਲ ਦਿੱਤਾ? ਸੋ ਇਹ ਚੀਜ਼ਾਂ ਧਿਆਨ ਮੰਗਦੀਆਂ ਆ। ਸ਼ਾਸਨ ਜਿਹੜਾ ਹੈ ਸੰਵਿਧਾਨ ਔਰ ਕਾਨੂੰਨ ਦੇ ਅਨੁਸਾਰ ਜਿਹੜਾ ਚੱਲਦਾ ਹੈ, ਨਾ ਕਿ ਕਿਸੇ ਨਿੱਜੀ ਬੰਦੇ ਦੀ ਜਾਂ ਕਿਸੇ ਦੀ ਸ਼ਹਿ ਤੇ। ਸੋ ਜੇਕਰ ਇਹ ਚੀਜ਼ ਕਿਸੇ ਦੀ ਸ਼ਹਿ ਤੇ ਕੀਤੀ ਗਈ ਹੈ ਤੇ ਜਿਹੜਾ ਹਲਕਾ ਫਿਲੌਰ ਜਾਂ ਜਲੰਧਰ ਹੈਗਾ ਜਾਂ ਪੰਜਾਬ ਦੀ ਸਿਆਸਤ ਹੈ, ਉਹਦੇ ਵਾਸਤੇ ਇੱਕ ਬਹੁਤ ਹੀ ਆਪਾਂ ਕਹਿ ਸਕਦੇ ਹਾਂ ਖਤਰਨਾਕ ਜਿਹੜਾ ਮੋੜ ਇਹ ਕਿਹਾ ਜਾ ਸਕਦਾ ਆ, ਕਿਉਂਕਿ ਜੇਕਰ ਪੁਲਿਸ ਆਪ ਮੁਹਾਰੇ ਜਾ ਕੇ ਇਸ ਤਰ੍ਹਾਂ ਸਮਾਗਮਾਂ ਦੇ ਵਿੱਚ ਆ ਕੇ ਆਪਣੀ ਮਰਜ਼ੀ ਦੇ ਅਨੁਸਾਰ ਮਾਈਕ ਤੇ ਕੋਈ ਵੀ ਜਿਹੜਾ ਅਨਾਉਂਸਮੈਂਟ ਜਿਹੜਾ ਕਰੇਗੀ ਜਾਂ ਕੋਈ ਆਪਣੇ ਹੁਕਮ ਸੁਣਾਊਗੀ, ਤਾਂ ਮੈਨੂੰ ਲੱਗਦਾ ਨਹੀਂ ਉਹ ਜਿਹੜਾ ਲੋਕਤੰਤਰ ਵਾਸਤੇ ਜਾਂ ਆਪਾਂ ਕਹਿ ਸਕਦੇ ਹਾਂ ਲੋਕਾਂ ਦੇ ਜਮਹੂਰੀ ਹੱਕਾਂ ਵਾਸਤੇ ਕੋਈ ਵਧੀਆ ਗੱਲ ਹੋਵੇਗੀ। ਸੋ ਇਸ ਵਾਸਤੇ ਜਿਹੜਾ ਲੋਕ ਇਨਸਾਫ ਮੰਚ ਆ, ਜਰਨੈਲ ਫਿਲੌਰ ਹੋਣੀ ਔਰ ਉਹਨਾਂ ਦੀ ਪੂਰੀ ਟੀਮ ਵੱਲੋਂ ਇਸ ਜਿਹੜੀ ਚੀਜ਼ ਹੈ, ਜਿਹੜੀ ਪੰਜਾਬ ਪੁਲਿਸ ਦੇ ਐਸਐਚਓ ਵੱਲੋਂ ਇਹ ਜਿਹੜੀ ਚੀਜ਼ ਕੀਤੀ ਗਈ ਆ, ਉਹਦਾ ਵੱਡੇ ਪੱਧਰ ਤੇ ਜਿਹੜਾ ਵਿਰੋਧ ਕੀਤਾ ਗਿਆ ਔਰ ਉਹਦੇ ਨਾਲ ਨਾਲ ਕਿਸਾਨ ਜਥੇਬੰਦੀਆਂ ਵੱਲੋਂ ਵੀ ਇਸ ਚੀਜ਼ ਦਾ ਵਿਰੋਧ ਕੀਤਾ ਗਿਆ ਹੈਗਾ। ਤੇ ਉਹਦੇ ਨਾਲ ਨਾਲ ਆਸ ਇਹ ਵੀ ਕੀਤੀ ਜਾਂਦੀ ਹੈ ਕਿ ਪੰਜਾਬ ਦੀਆਂ ਬਾਕੀ ਜਿਹੜੀ ਸਿਆਸੀ ਧਿਰਾਂ ਹੈਗੀਆਂ, ਉਹ ਜ਼ਰੂਰ ਜਿਹੜੀਆਂ ਚੀਜ਼ਾਂ, ਕਿਉਂਕਿ ਆਪਾਂ ਹਲਕਾ ਫਿਲੌਰ ਦੀ ਜਦੋਂ ਗੱਲ ਕਰਦੇ ਹਾਂ, ਇੱਥੇ ਬਹੁਤ ਸਾਰੇ ਮਸਲੇ ਪਿਛਲੇ ਅਰਸੇ ਦੇ ਵਿੱਚ ਜਿਹੜੇ ਆ ਹੋ ਕੇ ਗੁਜ਼ਰ ਚੁੱਕੇ ਆ, ਪਰ ਸਾਡੇ ਸਿਆਸੀ ਲੋਕ ਜਿਹੜੇ ਆ ਉਹ ਇਹਨਾਂ ਮੁੱਦਿਆਂ ਤੇ ਕਦੇ ਆਪਣੀ ਜ਼ੁਬਾਨ ਨਹੀਂ ਖੋਲ੍ਹਦੇ। ਸਿਰਫ ਵੋਟਾਂ ਵੇਲੇ ਆ ਕੇ ਲੋਕਾਂ ਤੋਂ ਵੋਟਾਂ ਦੀ ਮੰਗ ਕਰ ਲੈਣੀ, ਉਹ ਆਪਾਂ ਕਹਿ ਸਕਦੇ ਹਾਂ ਇੱਕ ਤੰਦਰੁਸਤ ਜਾਂ ਆਪਾਂ ਕਹਿ ਸਕਦੇ ਹਾਂ ਇੱਕ ਤਗੜੇ ਜਮਹੂਰੀਅਤ ਜਾਂ ਲੋਕਤੰਤਰ ਉਹਦਾ ਇੱਕ ਸੁਨੇਹਾ ਨਹੀਂ ਦਿੰਦਾ। ਤੇ ਗੱਲ ਤਾਂ ਤਾਂ ਬਣਦੀ ਆ ਜਦੋਂ ਲੋਕਾਂ ਨੂੰ ਕਿਤੇ ਲੋੜ ਹੁੰਦੀ ਆ, ਕਿਸੇ ਮਸਲੇ ਤੇ ਤੁਹਾਨੂੰ ਖੜ੍ਹਨ ਦੀ ਲੋੜ ਹੈਗੀ ਤਾਂ ਲੋਕਾਂ ਦੇ ਨਾਲ ਜਾ ਕੇ ਤੁਸੀਂ ਖੜੋ। ਸੋ ਪੰਜਾਬ ਦੇ ਜਿਹੜੀਆਂ ਸਿਆਸੀ ਜਮਾਤਾਂ ਜ਼ਰੂਰ ਇਹੋ ਜਿਹੇ ਮਸਲੇ ਤੇ ਜ਼ਰੂਰ ਆਪਣਾ ਜਿਹੜਾ ਪ੍ਰਤੀਕਰਮ ਜ਼ਰੂਰ ਜ਼ਾਹਰ ਕਰਨਾ ਚਾਹੀਦਾ ਕਿ ਜਿਹੜਾ ਪੰਜਾਬ ਪੁਲਿਸ ਜਿਹੜੀ ਆ ਆਪਣਾ ਜਿਹੜਾ ਉਹਦਾ ਕੰਮ ਆ ਸੁਰੱਖਿਆ ਪ੍ਰਦਾਨ ਕਰਨਾ, ਸ਼ਾਂਤੀ ਬਹਾਲੀ ਬਣਾ ਕੇ ਰੱਖਣਾ, ਉਹ ਉਹਦਾ ਕੰਮ ਆ। ਕਿਸੇ ਜਥੇਬੰਦੀ ਨੂੰ, ਕਿਸੇ ਬੁਲਾਰੇ ਨੂੰ ਕਿਸੇ ਸਮਾਗਮ ਵਿੱਚ ਜਾ ਕੇ ਰੋਕਣਾ ਜਾਂ ਮਾਈਕ ਤੇ ਜਾ ਕੇ ਆਪ ਮੁਹਾਰੇ ਤੌਰ ਤੇ ਰੋਕਣ ਦੀ ਕੋਸ਼ਿਸ਼ ਕਰਨੀ, ਇਹ ਉਹਨਾਂ ਦੀ ਜਮਹੂਰੀਅਤ ਕਾਨੂੰਨੀ ਤੌਰ ਤੇ ਜਾਂ ਸੰਵਿਧਾਨਕ ਜਿਹੜਾ ਹੱਕ ਆ ਉੱਤੇ ਇੱਕ ਤਰ੍ਹਾਂ ਦਾ ਡਾਕਾ ਮਾਰਨ ਦੀ ਕੋਸ਼ਿਸ਼। ਅਸੀਂ ਬਾਕੀ ਸਮਾਜਿਕ ਔਰ ਜਿਹੜੀਆਂ ਰਾਜਨੀਤਿਕ ਧਿਰਾਂ ਹੈ ਉਹਨਾਂ ਨੂੰ ਵੀ ਜ਼ਰੂਰ ਇਹ ਬੇਨਤੀ ਕਰਾਂਗੇ, ਜੇਕਰ ਇਹੋ ਜਿਹਾ ਕੋਈ ਘਟਨਾ ਸਾਹਮਣੇ ਆਉਂਦੀ ਹੈ ਜ਼ਰੂਰ ਆਪਣਾ ਪ੍ਰਤੀਕਰਮ ਜਿਹੜਾ ਆ ਉਹ ਰੱਖਣ ਦਾ ਰੱਖਣਾ ਚਾਹੀਦਾ ਹੈ, ਕਿਉਂਕਿ ਲੋਕਤੰਤਰ ਔਰ ਕਾਨੂੰਨ ਜਿਹੜਾ ਹੈ ਉਹ ਜ਼ਰੂਰ ਬਰਕਰਾਰ ਰਹਿਣਾ ਚਾਹੀਦਾ ਹੈ। ਕਿਸੇ ਦੀ ਸ਼ਹਿ ਤੇ ਜਾਂ ਕਿਸੇ ਆਪ ਮੁਹਾਰੇ ਕਿਸੇ ਵੀ ਵਿਅਕਤੀ ਦੀ ਇਹੋ ਜਿਹੀ ਜਿਹੜੀ ਕੋਈ ਵੀ ਕਾਰਵਾਈ ਆ, ਜੇਕਰ ਸੰਵਿਧਾਨਕ ਹੱਕਾਂ ਦੇ ਕਾਨੂੰਨ ਦੇ ਜਿਹੜੇ ਉਹਨਾਂ ਦੀ ਸੁ- ਸੁਤੰਤਰਤਾ ਹੈਗੀ ਆ, ਉਹਨਾਂ ਦੀ ਆਜ਼ਾਦੀ ਆ, ਜਮਹੂਰੀਅਤ ਦਾ ਹੱਕ ਆ, ਜੇਕਰ ਉਹਨਾਂ ਦੇ ਡਾਕਾ ਮਾਰਿਆ ਜਾਂਦਾ ਤਾਂ ਉਹਦਾ ਵਿਰੋਧ ਵਿਰੋਧ ਜਿਹੜਾ ਹੈ ਜ਼ਰੂਰ ਜਿਹੜਾ ਕਰਨਾ ਬਣਦਾ ਹੈ। ਸੋ ਅਸੀਂ ਜ਼ਰੂਰ ਬੇਨਤੀ ਕਰਾਂਗੇ ਹਲਕਾ ਫਿਲੌਰ ਦੇ ਅਹ, ਜਿੰਨੇ ਵੀ ਅਹ, ਸਮਾਜਿਕ ਔਰ ਸਿਆਸੀ ਧਿਰਾਂ ਦੇ ਲੋਕ ਹੈਗੇ, ਇਹੋ ਜਿਹੀ ਕੋਈ ਵੀ ਜਿਹੜੀ ਅਹ, ਕਾਰਵਾਈ ਹਲਕਾ ਫਿਲੌਰ ਦੇ ਵਿੱਚ ਜਾਂ ਕਿਤੇ ਵੀ ਵਾਪਰਦੀ ਆ, ਉਹਦਾ ਜ਼ਰੂਰ ਜਿਹੜਾ ਆ ਨੋਟਿਸ ਲੈ ਕੇ ਉੱਤੇ ਆਪਣਾ ਪ੍ਰਤੀਕਰਮ ਕਰਕੇ ਇਹੋ ਜਿਹੀਆਂ ਕਾਰਵਾਈਆਂ ਨੂੰ ਕਿਉਂ- ਅਹ ਜਿਹੜੀ ਚੀਜ਼ ਹੈ ਅੱਗੇ ਭਵਿੱਖ ਵਿੱਚ ਇਹੋ ਜਿਹੀ ਨਾ ਵਾਪਰੇ, ਇਸ ਵਾਸਤੇ ਜ਼ਰੂਰ ਜਿਹੜਾ ਆ ਆਪਣਾ ਵਿਰੋਧ ਜ਼ਰੂਰ ਦਰਜ ਕਰਾਉਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਪੁਰਸ਼ੋਤਮ ਫਿਲੌਰ, ਜਨਰਲ ਸਕੱਤਰ, ਲੋਕ ਇਨਸਾਫ ਮੰਚ ਪੰਜਾਬ। ਅਸੀਂ ਤੇਈ ਤਰੀਕ ਦਾ ਜਿਹੜਾ ਦਿਨ ਆ, ਸਾਡੇ ਬਹੁਤ ਹੀ ਪਵਿੱਤਰ ਸਥਾਨ ਦਰਬਾਰ ਮਈਆ ਭਗਵਾਨ ਜੀ ਦਾ ਜਿਹੜਾ ਫਿਲੌਰ ਦੇ ਅੰਦਰ ਉਹਨਾਂ ਦਾ ਜਿਹੜਾ ਬਵੰਜਾਵਾਂ ਮੇਲਾ ਚੱਲ ਰਿਹਾ ਸੀ, ਉਹਦੇ ਵਿੱਚ ਸਾਨੂੰ ਜਿਹੜੀ ਟੀਮ ਨੂੰ ਇਨਵਾਈਟ ਕੀਤਾ ਗਿਆ ਸੀਗਾ। ਉੱਥੇ ਅਸੀਂ ਆਪਣੇ ਸ਼ਰਧਾ ਦੇ ਅ, ਨਾਲ ਗਏ ਸੀਗੇ ਮੱਥਾ ਟੇਕਣ ਦੇ ਵਾਸਤੇ, ਦਰਬਾਰ ਮਈਆ ਭਗਵਾਨ ਤੋਂ ਆਸ਼ੀਰਵਾਦ ਲੈਣ ਗਏ ਸੀਗੇ। ਤੇ ਤੇਈ ਤਰੀਕ ਦਾ ਦਿਨ ਜਦੋਂ ਅਸੀਂ ਉੱਥੇ ਗਏ ਤੇ ਅ, ਸਾਰੀ ਕਮੇਟੀ ਵੱਲੋਂ ਸਾਨੂੰ ਉੱਥੇ ਆਪਣੀ ਗੱਲ ਰੱਖਣ ਦੇ ਵਾਸਤੇ, ਸਾਨੂੰ ਵਧਾਈ ਦੇਣ ਦੇ ਵਾਸਤੇ ਸਟੇਜ ਦੇ ਉੱਪਰ ਇਨਵਾਈਟ ਕੀਤਾ ਗਿਆ ਕਿ ਤੁਸੀਂ ਆਪਣੀ ਗੱਲ ਰੱਖੋ। ਜਦੋਂ ਅਸੀਂ ਲੋਕ ਇਨਸਾਫ ਮੰਚ ਵੱਲੋਂ ਆਪਣੀ ਗੱਲ ਰੱਖ ਰਹੇ ਸੀ ਤਾਂ ਇੱਥੋਂ ਦਾ ਜਿਹੜਾ ਫਿਲੌਰ ਦਾ ਐਸਐਚਓ ਆ, ਉਹਨੇ ਆ ਕੇ ਉੱਥੇ ਗੁੰਡਾਗਰਦੀ ਕੀਤੀ। ਅ, ਸਾਡਾ ਗੱਲ ਕਰਨ ਤੋਂ ਬਾਅਦ ਉਹਨੇ ਆ ਕੇ ਮਾਈਕ ਫੜ ਲਿਆ। ਮ- ਮਾਈਕ ਫੜ ਕੇ ਉਹਨੇ ਜਿਹੜੇ ਅ, ਉੱਥੇ ਗੁੰਡਾਗਰਦੀ ਕੀਤੀ, ਸ਼ਬਦ ਗਲਤ ਵਰਤੇ ਨੇ। ਤੇ ਅਸੀਂ ਇਸ ਕਰ ਸਾਰੀ ਘਟਨਾ ਦੀ ਜਿਹੜੀ ਆ ਲੋਕ ਇਨਸਾਫ ਮੰਚ ਵੱਲੋਂ ਸਖਤ ਨਿਖੇਧੀ ਕਰਦੇ ਹਾਂ ਤੇ ਉਹਦੇ ਨਾਲ ਨਾਲ ਇਹ ਕਹਿਣਾ ਚਾਹੁੰਦੇ ਕਿ ਜਿਹੜਾ ਪੁਲਿਸ ਪ੍ਰਸ਼ਾਸਨ ਆ, ਉਹਦਾ ਜਿਹੜਾ ਕੰਮ ਆ ਲੋਕਾਂ ਨੂੰ ਸੁਰੱਖਿਆ ਪ੍ਰਦਾਨ ਕਰਨਾ ਆ, ਨਾ ਕਿ ਲੋਕਾਂ ਦੇ ਧਾਰਮਿਕ ਸਥਾਨ ਦੇ ਅੰਦਰ ਚੱਲ ਰਹੇ ਜਿਹੜੇ ਪ੍ਰਬੰਧ ਆ ਉਹਨਾਂ ਦੇ ਵਿੱਚ ਦਖਲਅੰਦਾਜ਼ੀ ਕਰਨੀ। ਇਹ ਜਿਹੜਾ ਉੱਥੇ ਜਿਹੜੀ ਪ੍ਰਬੰਧਕ ਕਮੇਟੀ ਆ, ਜਿਹੜੀ ਕਮੇਟੀ ਐਡਾ ਵੱਡਾ ਪ੍ਰੋਗਰਾਮ ਕਰਾ ਰਹੀ ਆ, ਬਵੰਜਵਾਂ ਜਿਹੜਾ ਮੇਲਾ ਹੋ ਰਿਹਾ, ਉਹਦੇ ਵਿੱਚ ਬਹੁਤ ਵੱਡੇ ਵੱਡੇ ਜਿਹੜੇ ਕਲਾਕਾਰ ਵੀ ਆ ਰਹੇ, ਬਹੁਤ ਲੋਕ ਆ ਰਹੇ ਆ। ਇਹਨਾਂ ਨੂੰ ਇਸ ਗੱਲ ਦਾ ਨਹੀਂ ਪਤਾ ਕਿ ਜਿਹੜਾ ਦਰਬਾਰ ਮਈਆ ਭਗਵਾਨ ਜੀ ਦਾ ਦਰਬਾਰ ਆ, ਉੱਥੇ ਸਾਰੇ ਸਾਰੀਆਂ ਰਾਜਨੀਤੀਆਂ ਪਾਰਟੀਆਂ ਦੇ ਜਿਹੜੇ ਆਗੂ ਉੱਥੇ ਆ ਕੇ ਆਪਣੇ ਜਿਹੜੇ ਆ ਉਹ ਸ਼ਬਦ ਵੀ ਰੱਖਦੇ ਆ ਤੇ ਉੱਥੋਂ ਸਟੇਜ ਤੋਂ ਬੋਲਦੇ ਵੀ ਆ। ਜੇ ਉੱਥੇ ਰਾਜਨੀਤੀ ਵਾਲੀ ਗੱਲ ਕੋਈ ਚੰਗੀ ਮਾੜੀ ਹੁੰਦੀ ਤਾਂ ਉੱਥੇ ਪ੍ਰਬੰਧਕ ਕਮੇਟੀ ਨੇ ਖੁਦ ਮ- ਰੋਕ ਦੇਣਾ ਸੀ। ਇਸ ਕਰਕੇ ਜਿੱਥੇ ਪੁਲਿਸ ਦਾ ਜਿਹੜਾ ਕੰਮ ਆ, ਉਹਨਾਂ ਨੇ ਆਪਣਾ ਕੰਮ ਨਹੀਂ ਕੀਤਾ, ਉਹਦੇ ਉਲਟ ਜਾ ਕੇ ਜਿਹੜਾ ਧਾਰਮਿਕ ਸਥਾਨ ਦੇ ਅੰਦਰ ਉਹਨੇ ਇੱਕ ਤਾਂ ਜੁੱਤੀ ਪਾ ਕੇ, ਜਿਹੜੇ ਬੂਟ ਪਾ ਕੇ ਹੀ ਉੱਥੇ ਸਟੇਜ ਦੇ ਕੋਲ ਗਿਆ, ਉਹਨਾਂ ਨੇ ਬੇਅਦਬੀ ਵੀ ਕੀਤੀ ਆ ਔਰ ਉਹਦੇ ਨਾਲ ਨਾਲ ਜਿਹੜਾ ਅ, ਧਾਰਮਿਕ ਕੰਮਾਂ ਦੇ ਵਿੱਚ ਉਸ ਦਰਬਾਰ ਦੀ ਜਿਹੜੀ ਮੈਨੇਜਮੈਂਟ ਹੈ ਉਹਦੇ ਵਿੱਚ ਇੰਟਰਫੇਰੈਂਸ ਕੀਤੀ ਹੈ ਜਿਹੜੀ, ਇਸ ਗੱਲ ਦੀ ਅਸੀਂ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੇ ਹਾਂ।
ਕੀ ਮੰਗ ਕਰਨਾ ਚਾਹੁੰਦੇ ਹੋ?
ਮੰਗ ਅਸੀਂ ਇਹ ਕਰਨਾ ਚਾਹੁੰਦੇ ਵੀ ਪੁਲਿਸ ਆਪਣਾ ਕੰਮ ਆਪ ਕਰੇ ਤੇ ਜਿਹੜੇ ਲੋਕਾਂ ਦੇ ਕੰਮ ਆ, ਧਾਰਮਿਕ ਕੰਮ ਆ, ਲੋਕਾਂ ਦੇ ਸਮਾਜਿਕ ਕੰਮ ਆ, ਉਹਨਾਂ ਦਾ ਕੰਮ ਲੋਕਾਂ ਨੇ ਆਪ ਦੇਖ ਲੈਣਾ ਤੇ ਇਹਦੇ ਅਗੇਂਸਟ ਜਿਹੜੀ ਵੀ ਬਣਦੀ ਕਾਰਵਾਈ ਆ ਉਹ ਕੀਤੀ ਜਾਵੇ।
ਇਹਦੇ ਸੰਬੰਧੀ ਤੁਸੀਂ ਕਿਸੇ ਉੱਚ ਅਧਿਕਾਰੀ ਨੂੰ ਸ਼ਿਕਾਇਤ ਕੀਤੀ?
ਅਸੀਂ ਇਹ ਸਾਰਾ ਜਿਹੜਾ ਮਾਮਲਾ ਆ ਐਸਐਸਪੀ ਸਾਹਿਬ ਦੇ ਧਿਆਨ ਦੇ ਵਿੱਚ ਲਿਆ ਚੁੱਕੇ ਹਾਂ। ਬਾਕੀ ਉਹ ਜਿਸ ਤਰ੍ਹਾਂ ਵੀ ਉਹ ਕਰਨਗੇ, ਫਿਰ ਅਗਲੀ ਕਾਰਵਾਈ ਉਸ ਤਰੀਕੇ ਨਾਲ ਦੇਖਾਂਗੇ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਤਰਸੇਮ ਸਿੰਘ ਢਿੱਲੋਂ, ਭਾਰਤੀ ਕਿਸਾਨ ਯੂਨੀਅਨ ਦੁਆਬਾ, ਜ਼ਿਲ੍ਹਾ ਜਨਰਲ ਸਕੱਤਰ ਜਲੰਧਰ। ਪਿਛਲੇ ਦਿਨੀ ਜਿਹੜੀ ਦਰਬਾਰ ਮਈਆ ਸਰਕਾਰ ਫਿਲੌਰ ਦਾ ਪ੍ਰੋਗਰਾਮ ਚੱਲ ਰਿਹਾ ਸੀ, ਜਿਸ ਦੇ ਵਿੱਚ ਲੋਕ ਇਨਸਾਫ ਮੰਚ ਵੱਲੋਂ ਸਾਡੇ ਵੀਰ ਪ੍ਰਧਾਨ ਜਰਨੈਲ ਨੰਗਲ ਜੀ ਤੇ ਉਹਨਾਂ ਦੇ ਨਾਲ ਉਹਨਾਂ ਦੇ ਸਾਥੀ ਸਟੇਜ ਤੋਂ ਸੰਗਤਾਂ ਨੂੰ ਸੰਬੋਧਨ ਕਰ ਰਹੇ ਸੀ, ਪਰ ਅਚਾਨਕ ਇੱਕ ਐਸ ਐਚ ਓ ਸਾਹਿਬ ਨੇ ਆ ਕੇ ਉਹਨਾਂ ਤੋਂ ਮਾਈਕ ਫੜ ਕੇ ਕਾਫੀ ਘਟੀ ਘਟੀਆ ਸ਼ਬਦਾਵਲੀ ਵਰਤਦੇ ਹੋਏ ਉਹਨਾਂ ਨੂੰ ਟਾਰਗੇਟ ਕਰਦੇ ਹੋਏ ਬੋਲਿਆ, ਜਿਹੜਾ ਕਿ ਬਹੁਤ ਹੀ ਨਿੰਦਣਯੋਗ ਹੈ, ਜਿਹਦੀ ਅਸੀਂ ਬਹੁਤ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੀ ਆ ਪੂਰੀ ਭਾਰਤੀ ਕਿਸਾਨ ਯੂਨੀਅਨ ਦੁਆਬਾ ਜ਼ਿਲ੍ਹਾ ਜਲੰਧਰ। ਅਤੇ ਅਸੀਂ ਅੱਗੇ ਤੋਂ ਵੀ ਤਾੜਨਾ ਕਰਦੇ ਹਾਂ ਕਿ ਭਾਈ ਜਿਹੜਾ ਪੁਲਿਸ ਪ੍ਰਸ਼ਾਸਨ ਹੁੰਦਾ, ਉਹਦਾ ਕੰਮ ਹੁੰਦਾ ਲੋਕਾਂ ਦੀ ਜਾਨ ਮਾਲ ਦੀ ਰੱਖਿਆ ਕਰਨੀ, ਪ੍ਰੋਗਰਾਮ ਨੂੰ ਸੁਚਾਰੂ ਢੰਗ ਨਾਲ ਚਲਾਉਣਾ, ਨਾ ਕਿ ਜਿਹੜਾ ਸਟੇਜੀ ਪ੍ਰੋਗਰਾਮ ਹੈ ਉਹਦੇ ਵਿੱਚ ਆਪਣੇ ਕਿੰਤੂ ਪਰੰਤੂ ਕਰਕੇ ਇੱਕ ਉਸ ਜਥੇਬੰਦੀ ਨੂੰ ਟਾਰਗੇਟ ਕਰਨਾ ਜਿਹੜਾ ਲਗਭਗ ਪੂਰੇ ਸੈਂਤੀ ਅਠੱਤੀ ਦਿਨ ਉਸ ਗੰਦੇ ਪਾਣੀ ਦੀ ਨਿਕਾਸੀ ਦੇ ਲੜਦਾ ਰਿਹਾ ਮੰਚ ਸੀ, ਉਹਨੂੰ ਟਾਰਗੇਟ ਕਰਕੇ ਬੋਲਣਾ ਕਿ ਇੱਥੇ ਰਾਜਨੀਤੀ ਨਹੀਂ, ਕਿਉਂਕਿ ਅਸੀਂ ਨਾ ਰਾਜਨੀਤਿਕ ਹੈਗੇ ਹਾਂ, ਜਥੇਬੰਦੀਆਂ ਨੇ ਨਾ ਰਾਜਨੀਤਿਕ ਹੋਏ ਹਾਂ। ਇਹ ਅਸੀਂ ਇਸ ਐਸ ਐਚ ਓ ਨੂੰ ਵੀ ਹੰਕਾਰੇ ਹੋਏ ਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਭਾਈ ਤੇਰੇ ਮਗਰ ਜੋ ਬੋਲਦਾ ਉਹ ਰਾਜਨੀਤਿਕ ਆ, ਨਾ ਕਿ ਜਿਹੜੇ ਲੋਕ ਇਨਸਾਫ ਮੰਚ ਜਾਂ ਹੋਰ ਜਥੇਬੰਦੀਆਂ ਰਾਜਨੀਤਿਕ ਨੇ। ਸੋ ਅਸੀਂ ਤਾਂ ਉਸ ਦਰਬਾਰ ਦੀ ਹਾਜ਼ਰੀ ਭਰਨ ਉੱਥੇ ਗਏ ਸੀ। ਪੁਲਿਸ ਪ੍ਰਸ਼ਾਸਨ ਉੱਪਰ ਜਿਹੜੇ ਵੱਡੇ ਅਫਸਰ ਆ ਉਹਨਾਂ ਨੂੰ ਵੀ ਬੇਨਤੀ ਆ ਕਿ ਇੱਦਾਂ ਦੇ ਜਿਹੜੇ ਆਪ ਹੁਦਰੇ ਅਫਸਰ ਨੇ ਇਹਨਾਂ ਨੂੰ ਥੋੜ੍ਹੀ ਜਿਹੀ ਨੱਥ ਪਾ ਕੇ ਰੱਖੇ, ਕਿਉਂਕਿ ਇਹਦੇ ਨਾਲ ਫਿਰ ਆਮ ਲੋਕਾਂ ਦੇ ਅਤੇ ਅਤੇ ਪੁਲਿਸ ਜਿਹੜਾ ਪ੍ਰਸ਼ਾਸਨ ਦਾ ਵਖਰੇਵਾਂ ਪੈਦਾ ਹੁੰਦਾ, ਜਿਹਦੇ ਸਿੱਟੇ ਜਿਹੜੇ ਆ ਬਹੁਤ ਭਿਆਨਕ ਨਿਕਲਦੇ ਆ। ਸੋ ਅਸੀਂ ਇਸ ਐਸ ਐਸ ਐਚ ਓ ਨੂੰ ਵੀ ਵਾਰਨਿੰਗ ਦਿੰਦੇ ਹਾਂ ਵੀ ਭਾਈ ਗਾਹਾਂ ਤੋਂ ਥੋੜ੍ਹਾ ਜਿਹਾ ਬਚ ਕੇ ਚੱਲਣਾ, ਇਹ ਕੰਮਾਂ ਵਿੱਚ ਨਹੀਂ ਪੈਣਾ, ਕਿਉਂਕਿ ਆਪਾਂ ਪੁਲਿਸ ਦੇ ਨਾਲ ਆ ਹਮੇਸ਼ਾ ਹੀ, ਪਰ ਕਿਸੇ ਰਾਜਨੀਤਿਕ ਸ਼ਹਿ ਦੇ ਉੱਤੇ ਤੁਸੀਂ ਕਿਸੇ ਜਥੇਬੰਦੀ ਨੂੰ ਟਾਰਗੇਟ ਕਰਕੇ ਬੋਲਣਾ ਬਿਲਕੁਲ ਗਲਤ ਸੀ, ਜਿਹਦੀ ਬਾਅਦ 'ਚ ਐਸ ਐਚ ਓ ਸਾਹਿਬ ਨੇ ਮਾਫੀ ਮੰਗੀ, ਚਲੋ ਸੰਗਤ ਬਖਸ਼ਣ ਯੋਗ ਆ। ਸੋ ਪਰ ਅਸੀਂ ਭਾਰਤੀ ਕਿਸਾਨ ਯੂਨੀਅਨ ਦੁਆਬਾ ਵੱਲੋਂ ਕਰੜੇ ਸ਼ਬਦਾਂ 'ਚ ਇਹਦੀ ਨਿੰਦਾ ਕਰਦੇ ਹਾਂ ਅਤੇ ਅੱਗੇ ਤੋਂ ਆਸ ਰੱਖਦੇ ਹਾਂ ਕਿ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਹਮੇਸ਼ਾ ਲੋਕਾਂ ਦੀ ਰੱਖਿਆ ਲਈ ਹੋਵੇਗਾ ਕਿ ਨਾ ਕਿ ਡਰਾਉ ਡਰਾਉਣ ਧਮਕਾਉਣ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।